ਦੇ ਨਾਲ ਇਸ ਲਈ ਭਾਰਤੀ ਫੌਜ ਦੇ ਜਵਾਨ 270 ਜੁਨੀ ਦੇ ਅੰਦਰ ਜਵਾਨ ਖੜੇ ਹੈ ਜਿਹੜੇ ਹੁਣੇ ਸਾਨੂੰ ਬਹੁਤ ਜ਼ਿਆਦਾ ਪਾਣੀ ਦੇ ਵਿੱਚੋਂ 5 5 6 ਫੁੱਟ ਪਾਣੀ ਹੈਗਾ ਅਸੀਂ ਅੱਗੇ ਇੱਕ ਨਹਿਰ ਦਾ ਬੰਨ੍ਹ ਬੰਨ੍ਹਦੇ ਸੀਗੇ ਅਸੀਂ ਉੱਥੇ ਸਾਡੇ ਲਈ ਆਉਣਾ ਜਿਹੜਾ ਅਸੀਂ ਗਏ ਸੀ ਜਦੋਂ ਟਰੈਕਟਰ ਤੇ ਉਦੋਂ ਤੇ ਚਲੇ ਗਏ ਪਰ ਜਦੋਂ ਵਾਪਸੀ ਤੇ ਪਾਣੀ ਬਹੁਤ ਜ਼ਿਆਦਾ ਆ ਗਿਆ ਤੇ ਫਿਰ ਫੌਜ ਦੇ ਜਵਾਨ ਜਿਹੜੇ ਸੱਜਣੇ ਤੇ ਬਾਹਰ ਆਉਂਗੇ ਕੋ ਮੈਂ ਇਹਨਾਂ ਦਾ ਸਵਾਗਤ ਕਰਵਾਉਂਦਾ ਸਾਡਾ ਪਰਮਾਦੀਆ ਜੀ ਤੁਸੀਂ ਇੰਨਾ ਬਹੁਤ ਜਿਆਦਾ ਫੌਜ ਦੇ ਜਵਾਨ ਇੰਨੀ ਜਿਆਦਾ ਇਮਾਰਤ ਦੇ ਵਿੱਚ ਆਮ ਸਾਡੇ ਜਿਹੜੇ ਪਿੰਡਾਂ ਦੇ ਵਿੱਚ ਫਸੇ ਕਿਸਾਨ ਮਜ਼ਦੂਰ ਉਹਨਾਂ ਨੂੰ ਰੋਜ਼ ਕੱਢਦੇ ਆ ਰਸਤੀ ਕਰਦੇ ਆ ਰੋਜ਼ ਬਾਹਰ ਲੰਘਦੇ ਆ ਆਪਣੀਆਂ ਗੱਡੀਆਂ ਦੇ ਕੋਲ ਜਿਹੜਾ ਸੀ ਆਏ ਤੁਸੀਂ ਗੱਡੀ ਦੇਖੋ ਕਿੰਨੀ ਥੀਖ ਤੋਂ ਪਾਣੀ ਸੀਗਾ ਬਹੁਤ ਮੁਸ਼ਕਲ ਨਾਲ ਰਸੀ ਵਾਪਸ ਆਏ ਪਰ ਮੈਂ ਉਹਦਾ ਸਲੂਕ ਕਰਦਾ ਹਾਂ ਕਿ ਉਹ ਸੀ ਜ਼ਬਰਦਸਤ ਉਹ ਬੜੀ ਲੱਗਦਾ ਆ ਕਿ ਹੋਣੀ ਗਏ ਹੋਣੀ ਗਏ ਅਦਿਲ ਫੜਾ ਹੀ ਦੋਸਤੋਂ ਦੀਸਟਾ ਵਾਲਾ ਕੰਮ ਕਰਦੇ ਆ ਅਸੀਂ ਜਿੱਥੇ ਕਿਤੇ ਪਾਕਿਸਤਾਨ ਦੀ ਫੌਜ ਦਾ ਜਵਾਨ ਬਣੇ ਉਹਨੂੰ ਸਲੂਰ ਯੂਜ਼ ਕਰਾ ਕਰੋ ਇਹ ਬਾਦਰਾਂ ਵੀ ਰੱਖੀ ਕਰਦੇ ਆ ਸਾਡੀ ਜਾਨ ਵੀ ਰੱਖੀ ਕਰਦੇ ਆ ਅਸੀਂ ਹੜਾਂਜ ਬਸਦੇ ਆ ਇਹ ਸਾਡੇ ਅੱਗੇ ਇਲਾਕੇ ਕੰਮ ਕਰਦੇ ਆ ਮੈਂ ਇਹ ਤੁਹਾਨੂੰ ਸਾਵਧਨ ਦੋਸਤੋਂ ਇਹਦਾ ਮੇਰਾ ਖਿਆਲ ਹੈ ਸਾਡੇ ਗਿਆਰਾਂ ਬਣਾਉਂਗੇ ਇਹ ਇਹ ਸਾਨੂੰ ਹੋਰ ਖੱਢ ਕੇ ਲੈ ਗਏ ਬਹਿ ਬੈਠਦੇ ਨਹੀਂ ਆਏ ਇਸ ਵੱਡੀ ਗੱਡੀ ਤੇ ਕਿਉਂਕਿ ਪ੍ਰੈਸ ਦੇ ਵੱਸ ਦਾ ਕੰਮ ਨਹੀਂ ਜਰਾ ਜੰਮੇ ਜੰਮੇ ਦੇ ਦੇ ਦੋ ਕੰਟ੍ਰੈਕਟ ਦੇ ਦੋ ਦੋ ਟਾਈ ਟਾਈ ਖੁੱਦ ਬਣ ਜਿਹੜਾ ਵੱਧ ਗਿਆ ਸੀ ਆ ਪਰ ਮੈਂ ਤੁਹਾਨੂੰ ਇਹ ਕਹੇ ਪੰਜਾਬ ਦਾ ਪਾਣੀ ਕਟੇ ਜਦੋਂ ਖਤਮ ਹੋ ਗਏ ਸਾਡੇ ਲੋਕਾਂ ਦੀ ਜਾਨ ਗਈ ਆ ਉਹ ਸਖੀ ਸੰਧੀ ਜਿਹੜੀ ਵਧੀਆ ਬਾਕੀ ਤੇਰੀ ਜਿੰਦਗੀ ਉਹ ਸੀਚ ਕੰਡਾ ਚਲੇ ਸੋ ਮਾਰਾ ਦੇ ਕਿ ਵਾਸੀ ਆ ਕਿ ਸਾਡੇ ਭਾਰਤੀ ਫੌਜ ਦੇ ਉਹਨਾਂ ਨੂੰ ਬਰਬਕਸੀ ਇਹਨਾਂ ਦੀ ਤੰਦਰੁਸਤੀ ਰੱਖੀ ਇਹ ਜਿੱਥੇ ਵੀ ਜਾਨ ਦੇਸ਼ ਦਾ ਨਾਮ ਰੋਸ਼ਨ ਕਰਿਆ ਉਹ ਇਹ ਪੰਜਾਬ ਦੇ ਲੋਕਾਂ ਦੀ ਮਦਦ ਕਰਨ ਆਇਆ ਪੰਜਾਬੀ ਇਹਨਾਂ ਨੂੰ ਆਪਣੇ ਹੱਥਾਂ ਦੇ ਚੁੱਕ ਲੈਣਗੇ ਇਹ ਸਭੇ ਭਰਾ ਨੇ ਪੰਜਾਬ ਤੁਹਾਨੂੰ ਕਦੇ ਯਾਦ ਰੱਖੂਗਾ ਤੁਸੀਂ ਔਖੇ ਪ੍ਰਾਂਤ ਤੇ ਸਾਡੀ ਮਰਜ਼ੀ ਆ